ਸੁਣਵਾਈ ਹੋਵੇਗੀ, ਪਰ ਸੱਤਾ ਦੇ ਵਿੱਚ ਆਉਂਦਿਆਂ ਅਸੀਂ ਦੇਖ ਰਹੇ ਹਾਂ ਜਿਹੜੇ ਸਾਡੇ ਤੁਹਾਡੇ ਵਰਗੇ ਪੱਕੇ ਦੋਸਤ ਮਿੱਤਰ ਸੀ, ਸਾਰਿਆਂ ਦੇ ਹੀ ਮਤਲਬ ਜਿਹੜੇ ਆ ਉਹ ਅੱਜ ਵਿਚਾਰ ਬਦਲੇ ਆ, ਅੱਜ ਉਹ ਤੁਹਾਡੀ ਸੋਚ ਬਦਲੀ ਹੈ, ਅੱਜ ਉਹੀ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਕੁਰਸੀ ਤੇ ਬਿਠਾਇਆ। ਅੱਜ ਸਰਕਾਰ ਜਿਹੜੀ ਹੈ ਉਹ ਲੋਕਾਂ ਦੇ ਖਿਲਾਫ, ਲੋਕਾਂ ਦੇ ਵਿਰੁੱਧ ਇਹ ਰਵੱਈਆ ਮਤਲਬ ਜਿਹੜਾ ਹੈ ਕਿਉਂ ਬਣਾਇਆ ਜਾ ਰਿਹਾ? ਦੂਸਰੀ ਗੱਲ, ਤੁਸੀਂ ਸਾਡੇ ਨਾਲ ਧਰਨਿਆਂ ਮੁਜ਼ਾਹਰਿਆਂ 'ਚ ਬੈਠ ਕੇ ਤੁਸੀਂ ਇਹ ਗੱਲ ਕਹਿੰਦੇ ਸੀ ਜੀ ਸਾਨੂੰ ਮਤਲਬ ਜਿਹੜਾ ਆਪਣੇ ਹੱਕ ਮੰਗਣ ਦਾ ਸੰਵਿਧਾਨ ਦੇ ਅਨੁਸਾਰ ਆਜ਼ਾਦੀ ਵੀ ਹੈ, ਸਾਨੂੰ ਅਧਿਕਾਰ ਵੀ ਹੈ। ਤੁਸੀਂ ਵੀ ਉਹ ਅਧਿਕਾਰਾਂ ਦਾ ਆਨੰਦ ਮਾਣਿਆ, ਤੁਸੀਂ ਵੀ ਮਤਲਬ ਜਿਹੜਾ ਸੀ ਜਮਹੂਰੀਅਤ ਨੂੰ ਦੇਖ ਕੇ ਮਤਲਬ ਬੋਲੇ, ਪਰ ਅੱਜ ਜੋ ਲੋਕ ਉਹਨਾਂ ਹੀ ਅਧਿਕਾਰਾਂ ਦੇ ਰਾਹੀਂ ਉਹੀ ਜਮਹੂਰੀਅਤ ਨੂੰ ਮੁੱਖ ਰੱਖਦੇ ਆ, ਉਹੀ ਦੇਸ਼ ਦੇ ਸੰਵਿਧਾਨ ਨੂੰ ਧਿਆਨ 'ਚ ਰੱਖਦੇ ਆ, ਸਾਡੀ ਆਪਣੀ ਸਰਕਾਰ ਅਸੀਂ ਸਮਝਦੇ ਹਾਂ, ਤੁਹਾਡੇ ਤੇ ਵਿਸ਼ਵਾਸ ਕਰਕੇ ਅਸੀਂ ਕੇਂਦਰ
ਲੋਕ ਲੁੱਟੇ ਗਏ, ਪੱਟੇ ਗਏ। ਉਹ ਤੋਂ ਬਾਅਦ ਤੁਸੀਂ ਇਹ ਵੀ ਡੀਏ ਦਾ ਕਰਦੇ ਡੀਏ ਦਾ। ਹੁਣ ਜਾ ਕੇ ਵੇਖੋ, ਹਰੇਕ ਦੇ ਪੈਲੀਆਂ ਨੂੰ ਢੇਰ ਲੱਗੇ ਪਏ ਆ। ਕਿਸੇ ਦਾ ਸਾਰੇ ਨਹੀਂ ਰਿਹਾ, ਚੀਜ਼ ਹੀ ਤੌਰ ਆ, ਉਹ ਵੀ ਮਰੀ ਜਾਂਦੇ। ਲੋਕਾਂ ਨੂੰ ਲੋੜ ਹੈ ਡੀਏਪੀ ਦੀ, ਸਾਡੇ ਪਿੰਡ ਜਮਾ ਨਹੀਂ ਆਈ। ਜਦੋਂ ਲੁੱਟ ਪੱਟ ਹੋ ਗਈ, ਉਦੋਂ ਕੀਤੇ ਤੇ ਫਾਇਦਾ ਹੀ ਨਹੀਂ ਗਾਂਹ ਦੇ, ਸਾਡਾ ਟਾਈਮ ਹੀ ਲੰਘ ਗਿਆ। ਇਹ ਜ਼ਰੂਰ ਸਾਡੀ ਬੇਨਤੀ ਹੈ ਕਿ ਪਹਿਲਾਂ ਕਰੋ ਇਹ ਕੰਮ।
ਮਹਾਰਾਜ, ਇਹ ਤੋਂ ਪਹਿਲਾਂ ਮੈਂ ਚਿੱਠੀ ਇਸ ਤੋਂ ਪਹਿਲਾਂ ਮੈਂ ਚਿੱਠੀ ਲਿਖ ਚੁੱਕਾ, ਜਦੋਂ ਮੇਰੇ ਧਿਆਨ ਚ ਆਈ ਵੀ ਇਹ ਧੱਕੇ ਨਾਲ ਦਿੱਤੀ ਜਾ ਰਹੀ ਹੈ। ਮੈਂ ਤੁਹਾਨੂੰ ਆਪਦਾ ਡੀਓ ਦੇ ਦੂੰਗਾ। ਇੱਥੋਂ ਤੱਕ ਕਿ ਗਵਰਨਰ ਸਾਹਿਬ ਦੇ ਆਫਿਸ ਤੋਂ ਵੀ ਮੈਨੂੰ ਜਿਹੜਾ ਉਹ ਫੋਨ ਆਇਆ, ਉਹਨੇ ਪੁੱਛਿਆ ਵੀ ਕੀ ਹੈ ਜੀ ਮਸਲਾ। ਮੈਂ ਕਿਹਾ ਜੀ ਇਹ ਆ ਆ ਮਸਲਾ ਹੈ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ। ਉਹਨਾਂ ਦੀ ਜਿਹੜੀ ਚਿੱਠੀ ਆਈ ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ, ਜਿਹੜੀ ਮੈਂ ਭੇਜੀ ਉਹ ਤਾਂ ਹੈਗੀ ਹੈ, ਜਿਹੜੀ ਉਹਨਾਂ ਦੀ ਵਾਪਸੀ ਚਿੱਠੀ ਆਈ ਉਹ ਵੀ ਦਿਖਾ ਦੂੰਗਾ। ਔਰ ਉਹਨਾਂ ਨੇ ਸੈਂਟਰ ਲਈ ਨੂੰ ਲਿਖਿਆ ਕਿ ਇਹਦੇ ਇਸ ਮਸਲੇ ਬਾਰੇ ਧਿਆਨ ਦਿੱਤਾ ਜਾਵੇ। ਔਰ ਆਪਣੇ ਐਮਪੀ ਸਾਹਿਬਾਨ ਜਿੰਨੇ ਸਾਰੇ, ਮੈਂ ਸਾਰੇ ਐਮਪੀ ਸਾਹਿਬਾਨਾਂ ਨੂੰ ਵੀ ਇਹਦੇ ਲਈ ਆਪਦੇ ਵੱਲੋਂ ਡੀਓ ਲਿਖਿਆ ਤਾਂ ਕਿ ਉਹਨਾਂ ਦੇ ਧਿਆਨ 'ਚ ਵੀ ਆ ਜਾਏ, ਤਾਂ ਕਿ ਉਹ ਵੀ ਉੱਥੇ ਆਪਣਾ ਜਿਹੜਾ ਪਾਰਲੀਮੈਂਟ ਵਿੱਚ ਮੁੱਦਾ ਰੱਖ ਸਕਣ। ਸਰਦਾਰ ਸਰਬਜੀਤ ਸਿੰਘ ਉਹਨਾਂ ਨਾਲ ਉਚੇਚੇ ਤੌਰ ਤੇ ਗੱਲ ਹੋਈ, ਬਾਕੀਆਂ ਨੂੰ ਸਾਰਿਆਂ ਨੂੰ ਮੇਲ ਕੀਤੀ ਹੈ। ਸਾਡੇ ਜਿੰਨੇ ਰਾਜ ਸਭਾ ਮੈਂਬਰ ਆ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਸਾਰੇ, ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਵੀ ਲਿਖਿਆ ਤਾਂ ਕਿ ਇਹਦੇ ਤੇ ਅਸੀਂ ਸੁਹਿਰਦ ਹੋ ਕੇ ਜਿਹੜਾ ਕਿਸਾਨਾਂ ਦੀ ਲੁੱਟ, ਲੋਕਾਂ ਦੀ ਲੁੱਟ ਤੋਂ ਬਚਾ ਸਕੀਏ।
ਅਗਲੇ
ਪੜ੍ਹ ਕੇ ਸੁਣਾ ਦਿਆਂ ਜੀ?
ਹਾਂਜੀ ਹਾਂਜੀ।
ਪੜ੍ਹ ਕੇ ਸੁਣਾ ਦਿਆਂ? ਇੱਕ ਮਿੰਟ ਜੀ, ਦੋ ਮਿੰਟ ਬਹਿ ਜਾਓ, ਪੜ੍ਹ ਕੇ ਸੁਣਾ ਦਿਆਂ।
ਇੱਥੇ ਵੈਰੀ ਗੁੱਡ।
ਅੱਛਾ। ਅੱਛਾ।
ਇੱਥੇ ਆ ਜਾਓ ਬਈ, ਨੇੜੇ ਨੇੜੇ ਆ ਜਾਓ। ਪ੍ਰਧਾਨ ਜੀ, ਤੁਸੀਂ ਇੱਥੇ ਆ ਜਾਓ।